ਤਰਨਤਾਰਨ ਪੁਲਿਸ ਨੇ ਆਪਣੇ ਹੀ ਮੁਲਾਜ਼ਮਾਂ ਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਹੈ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ। ਬੀਤੇ ਦਿਨੀ ਧਰਮਪ੍ਰੀਤ ਸਿੰਘ ਉਰਫ ਮੁੱਖ ਮੰਤਰੀ, ਜਿਸ ਨੂੰ ਪੁਲਿਸ ਵੱਲੋਂ ਕੁੱਟਿਆ ਮਾਰਿਆ ਜਾ ਰਿਹਾ ਸੀ, ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ viral ਹੋ ਗਈ। ਪੁਲਿਸ ਦਾ ਕਹਿਣਾ ਹੈ ਕਿ ਇਹ ਇੱਕ ਅਧੂਰੀ ਵੀਡੀਓ ਦਿਖਾਈ ਗਈ ਹੈ। ਕੀ ਕਹਿਣਾ ਹੈ ਐਸਪੀ ਅਜੇ ਰਾਜ ਸਿੰਘ ਦਾ, ਆਓ ਦੇਖਦੇ ਹਾਂ।
ਇਹ ਸਰ, ਜਿਹੜੀ ਅੱਜ ਵੀਡੀਓ viral ਹੋ ਰਹੀ ਹੈ ਇੱਕ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ, ਤੇ ਇਹਦਾ ਅਸਲ ਸੱਚ ਕੀ ਹੈ ਸਰ?
ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ viral ਹੋ ਰਹੀ ਹੈ ਜੀ, ਉਹ ਧਰਮਪ੍ਰੀਤ ਸਿੰਘ ਏਲੀਅਸ ਮੁੱਖ ਮੰਤਰੀ ਦੀ ਹੋਈ ਆ। ਇਹ ਪਿੰਡ ਦੀਨੇਵਾਲ ਦੀ ਆ। ਇਹ ਪਿੰਡ ਦੇ ਵਿੱਚੋਂ ਤਿੰਨ ਜਣਿਆਂ ਨੇ ਕੰਪਲੇਂਟ ਕੀਤੀ ਸੀ ਇੱਕ ਸੌ ਬਾਰਾਂ ਦੇ ਉੱਤੇ ਵੀ ਸਾਡੇ ਇਹ ਬੰਦਾ ਇੱਟੇ ਰੋੜੇ ਮਾਰ ਰਿਹਾ ਆ। ਜਦੋਂ ਪੁਲਿਸ ਪਾਰਟੀ ਮੌਕੇ ਦੇ ਉੱਤੇ ਪਹੁੰਚੀ ਤੇ ਇਹ ਪੈਂਦੀ ਸੱਟੇ ਪੁਲਿਸ ਪਾਰਟੀ ਦੇ ਗਲ ਪੈ ਗਿਆ ਤੇ ਜਿਹੜਾ ਮੁਲਾਜ਼ਮ ਸੀ ਉਹਦੀ ਪੱਗ ਲਾਹ ਦਿੱਤੀ। ਤੇ ਮੁੜ ਕੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਆ ਕਿ ਵੀਡੀਓ ਓਨੀ ਪੇਸ਼ ਕੀਤੀ ਜਾ ਰਹੀ ਆ ਜਿਹਦੇ ਵਿੱਚ ਇਸ ਦੇ ਨਾਲ ਪੁਲਿਸ ਵੱਲੋਂ ਧੱਕਾ ਮੁੱਕੀ ਕੀਤੀ ਜਾ ਰਹੀ ਆ।
ਜੀ।
ਇਹ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਇਹਦੇ ਨਾਲ ਇਹ ਹਰਕਤ ਕੀਤੀ ਗਈ ਆ, ਨਾ ਕਿ ਪੁਲਿਸ ਕਾਰਵਾਈ, ਉਹਨਾਂ ਦੇ ਬਰਖਲਾਫ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਉਹਨਾਂ ਨੂੰ ਸਸਪੈਂਡ ਕਰਕੇ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਗਿਆ। ਫਿਰ ਵੀ ਇਹਨਾਂ ਵੱਲੋਂ ਜੇ ਕੋਈ ਬੰਦਾ ਸਟੇਟਮੈਂਟ ਲਿਖਾਊਗਾ ਤੇ ਉਹਦੇ ਮੁਤਾਬਕ ਕਾਰਵਾਈ ਅਗਲੀ ਅਮਲ 'ਚ ਲਿਆ ਦਿੱਤੀ ਜਾਊ।
ਠੀਕ ਸਰ।
ਤਰਨਤਾਰਨ ਤੋਂ ਬੀ ਐਸ ਸਾਹਿਲ ਦੀ ਖਾਸ ਰਿਪੋਰਟ, I B N seven khabarnama, ਹਰ ਖਬਰ ਸੱਚ ਕੇ ਸਾਥ।